ਹੈਲੋ ਜੀ, ਸਤਿ ਸ਼੍ਰੀ ਅਕਾਲ। Anant Fashion Boutique and Food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲਾਇਨਿੰਗ ਵਾਲੀ ਸ਼ਰਟ ਕਟਿੰਗ ਕਰ ਰਹੇ ਹਾਂ ਤੇ ਇਹਦੀ ਪਹਿਲਾਂ ਕੋਈ ਵੀ ਆਪਾਂ ਸ਼ਰਟ ਲਾਇਨਿੰਗ ਵਾਲੀ ਕਟਿੰਗ ਕਰਨੀ ਹੋਵੇ, ਉਹਦੀ ਪਹਿਲਾਂ ਲਾਇਨਿੰਗ ਕਟਿੰਗ ਕੀਤੀ ਜਾਂਦੀ ਹੈ ਜੀ। ਅੱਧੀਆਂ ਮੇਰੀਆਂ ਭੈਣਾਂ ਸ਼ਰਟ ਨੂੰ ਕੱਟ ਕੇ ਬਾਅਦ 'ਚ ਲਾਇਨਿੰਗ ਕੱਟਦੀਆਂ ਨੇ, ਉਹ ਨਹੀਂ ਸਹੀ ਰਹਿੰਦਾ ਜੀ। ਪਹਿਲਾਂ ਲਾਇਨਿੰਗ ਕਟਿੰਗ ਹੁੰਦੀ ਹੈ ਇਹਦੀ ਸ਼ਰਟ ਦੀ। ਇਹ ਆਪਾਂ ਦੋ ਭਾਗਾਂ 'ਚ ਵੀਡੀਓ ਪਾਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਮੈਂ ਤੁਹਾਨੂੰ ਲਾਈਨਿੰਗ ਦੀ ਕਟਿੰਗ ਦੱਸੂੰਗੀ, ਕਿਉਂਕਿ ਜੇਕਰ ਆਪਾਂ ਪੂਰੀ ਸ਼ਰਟ ਅੱਜੇ ਕਟਿੰਗ ਕਰਦੇ ਹਾਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੁੰਦੀ ਹੈ। ਅਤੇ ਮੈਂ ਵੀਡੀਓ ਨੂੰ ਨਾ ਫਾਸਟ ਕੀਤਾ ਹੋਇਆ ਜੀ, ਅਤੇ ਸਕਿੱਪ ਵੀ ਥੋੜ੍ਹੀ ਬਹੁਤੀ ਆਪਾਂ ਕਰਾਂਗੇ, ਕਿਉਂਕਿ ਜ਼ਿਆਦਾ ਫਿਰ ਲੰਬੀ ਵੀਡੀਓ ਹੋ ਜਾਂਦੀ ਹੈਗੀ। ਤੁਸੀਂ ਵੀਡੀਓ ਨੂੰ ਧਿਆਨ ਨਾਲ ਅਤੇ ਐਂਡ ਤੱਕ ਜ਼ਰੂਰ ਦੇਖ ਲਿਓ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਸ਼ਰਟ ਦੀ ਲੈਂਥ ਜਿੰਨੀ ਰੱਖਣੀ ਹੈ, ਉਸ ਤੋਂ 2.5 ਜਾਂ 3 ਇੰਚ ਛੋਟੀ ਰੱਖਣੀ ਹੈ ਜੀ ਲਾਈਨਿੰਗ। ਇਹ ਜ਼ਰੂਰੀ ਹੈ, ਕਿਉਂਕਿ ਜਿੰਨੀ ਆਪਾਂ ਸ਼ਰਟ ਦੀ ਲੈਂਥ ਰੱਖਣੀ ਹੈ, ਉਹਦੇ ਵਿੱਚ ਘੇਰਾ ਵੀ ਫੋਲਡ ਹੋਊਗਾ। ਜੇਕਰ ਆਪਾਂ ਘੇਰੇ ਦੇ ਵਿੱਚ ਹੀ ਲਾਈਨਿੰਗ ਫੋਲਡ ਕਰ ਦਾਂਗੇ ਤਾਂ ਉਹਦੇ ਵਿੱਚ ਬੁਲਬੁਲੇ ਜਿਹੇ ਜਿਹੜੇ ਪੈਂਦੇ ਰਹਿੰਦੇ ਨੇ। ਇਸ ਕਰਕੇ ਲਾਈਨਿੰਗ ਜਿਹੜੀ ਸ਼ਰਟ ਦੀ ਲੈਂਥ ਤੋਂ 3 ਇੰਚ ਘੱਟ ਰੱਖੋ ਜੀ, 2.5 ਜਾਂ 3 ਇੰਚ। ਜੇਕਰ ਥੋੜ੍ਹਾ ਜਿਹਾ ਘੱਟ ਕੱਪੜਾ ਤਾਂ ਤੁਸੀਂ 4 ਜਾਂ 5 ਇੰਚ ਛੋਟੀ ਵੀ ਰੱਖ ਸਕਦੇ ਹੋ, ਪਰ ਨੋਰਮਲ ਕਟਿੰਗ 'ਚ ਆਪਾਂ 2.5 ਜਾਂ 3 ਇੰਚ ਛੋਟੀ ਜਿਹੜੀ ਆਹ ਰੱਖਦੇ ਹਾਂ ਲਾਈਨਿੰਗ। ਇਹ ਦੇਖੋ ਜੀ, ਆਪਾਂ ਲਾਈਨਿੰਗ ਦੀ ਲੈਂਥ ਕੱਟ ਲਈ ਅਤੇ ਆਪਾਂ ਉਹਦੀ ਜਿੰਨਾ ਘੇਰ ਰੱਖਣਾ, ਘੇਰ ਤੋਂ ਇੰਚ 1.5 ਇੰਚ ਵਧਾ ਕੇ ਆਪਾਂ ਵੀ ਲਾ ਲਓ ਜਿਹੜਾ ਮਾਰਜਨ ਰੱਖਣਾ ਉਹ ਰੱਖ ਕੇ ਇੰਚ 1.5 ਇੰਚ ਐਕਸਟਰਾ ਕਟਿੰਗ ਕਰ ਲਈ। ਆਪਾਂ ਜਿਹੜੀ ਸਲਵਾਰ ਦੇ ਪੱਲਿਆਂ ਦੇ ਨੀਚੇ ਲਾਈਨਿੰਗ ਲੱਗਣੀ ਉਹ ਪਹਿਲਾਂ ਤੋਂ ਹੀ ਉਤਾਰ ਕੇ ਰੱਖਤੀ। ਇਹ ਸੌਖਾ ਤਰੀਕਾ ਜੀ। ਅੱਧੇ ਚਲੋ ਵਧੀਆ ਟੇਲਰ ਤਾਂ ਕੀ ਕਰਦੇ ਨੇ, ਮੈਂ ਤੁਹਾਨੂੰ ਸਿਰਫ ਇਹ ਦੱਸਣ ਲਈ ਪਹਿਲਾਂ ਪੱਲਾ ਉਤਾਰਿਆ ਗਾ। ਨਹੀਂ ਟੇਲਰ ਕੀ ਕਰਦੇ ਨੇ, ਜਿੰਨੀ ਆਪਣੀ ਘੇਰ ਹੁੰਦਾ ਗਾ ਉਨਾ ਪਹਿਲਾਂ ਪੂਰੇ ਕੱਪੜੇ 'ਚੋਂ ਕਟਿੰਗ ਕਰ ਲੈਂਦੇ ਨੇ, ਬਾਕੀ ਬਚਦਾ ਵੀ ਸਲਵਾਰ ਦੇ ਪੱਲੇ ਨੀਚੇ ਲੱਗ ਜਾਂਦਾ, ਜੇਕਰ ਆਲ ਓਵਰ ਕਲਰ ਦਾ ਸੂਟ ਹੈ। ਜੇਕਰ ਅਲੱਗ-ਅਲੱਗ ਹੈ ਤਾਂ ਬਾਜੂ ਬਣ ਜਾਂਦੇ ਨੇ ਉਹਦੇ, ਆਪਣੇ ਵੇਸਟ ਨਹੀਂ ਜਾਂਦਾ ਉਹ ਕੱਪੜਾ। ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਫੋਲਡ ਕਰਕੇ ਤੁਸੀਂ ਇਹ 'ਤੇ ਪ੍ਰੈਸ ਕਰ ਲਿਓ ਜੀ, ਕਿਉਂਕਿ ਇਹ ਪ੍ਰੈਸ ਨਾਲ ਹੀ ਆਪਣੀ ਕਟਿੰਗ ਵਧੀਆ ਹੁੰਦੀ ਹੈ। ਜੇਕਰ ਆਪਾਂ ਬਿਨਾਂ ਪ੍ਰੈਸ ਤੋਂ ਕਟਿੰਗ ਕਰਾਂਗੇ ਤਾਂ ਆਪਣੀ ਜਿਹੜੀ ਕਟਿੰਗ ਹੈ ਉਹ ਵਧੀਆ ਨਹੀਂ ਹੁੰਦੀ, ਕਿਉਂਕਿ ਕਿਤੇ ਵਲ ਰਹਿ ਗਿਆ, ਕਿਤੇ ਉੱਚੀ ਨੀਵੀਂ ਹੋ ਗਈ, ਹੈ ਨਾ। ਆਪਾਂ ਕੋਈ ਕਾਣ ਕੂਣ ਹੋਵੇ ਤੁਸੀਂ ਉਹ ਵੀ ਕੱਢ ਲਿਓ। ਇਸ ਤਰ੍ਹਾਂ ਤੁਸੀਂ ਪ੍ਰੈਸ ਕਰ ਲਿਓ ਦੋਨੋਂ ਪੱਲਿਆਂ 'ਤੇ। ਦੇਖੋ, ਮੈਂ ਇੱਕ ਪੱਲੇ 'ਤੇ ਕਰ ਰਹੀ ਹਾਂ। ਆਪਾਂ ਜਿਹੜੀਆਂ ਕਰੀਜਾਂ ਜਿਹੀਆਂ ਸੀਗੀਆਂ ਇਹ ਵੀ ਕਟਿੰਗ ਵੀ ਕੱਢ ਲਈਆਂ ਨੇ। ਬਾਕੀ ਆਪਾਂ ਵਾਸ਼ ਕਰਦੇ ਹਾਂ ਜੀ, ਫਿਰ ਉਹ 'ਚ ਵਲ ਜਿਹੇ ਪੈ ਜਾਂਦੇ ਨੇ। ਤੁਸੀਂ ਦੋਨੋਂ ਪੱਲਿਆਂ 'ਤੇ ਐਵੇਂ ਬੈਕ ਫਰੰਟ 'ਤੇ ਤੁਸੀਂ ਪ੍ਰੈਸ ਕਰ ਲਿਓ। ਇਹ ਦੇਖੋ, ਇੱਕ ਪੱਲੇ 'ਤੇ ਆਪਾਂ ਕਰ ਲਈ ਸੀ ਅਤੇ ਦੂਸਰੇ 'ਤੇ ਵੀ ਆਪਾਂ ਕਰ ਲਾਂਗੇ। ਇਹ ਥੋੜ੍ਹਾ ਜਿਹਾ ਕਾਣ ਸੀਗਾ ਜੀ, ਇਹ ਆਪਾਂ ਮੋਢਿਆਂ ਵਾਲੀ ਸਾਈਡ ਕੱਢ ਦਾਂਗੇ, ਕਿਉਂਕਿ ਇੱਧਰੋਂ ਤਾਂ ਜਿਹੜੀ ਸਾਈਡ ਥੋੜ੍ਹਾ ਜਿਹਾ ਕਾਣ ਹੈ ਉਹ ਸਾਈਡ ਮੋਢਿਆਂ 'ਚ ਆ ਜਾਣਾ।
ਇਸ ਤਰ੍ਹਾਂ ਦੋਨੋਂ ਪੱਲੇ ਤੁਸੀਂ ਰੱਖ ਲਿਓ ਜੀ। ਇੱਕ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਇੱਧਰੋਂ ਜਿੱਧਰੋਂ ਜੁਆਇੰਟ ਹੁੰਦੀ ਹੈ ਆਪਣੀ ਲਾਈਨਿੰਗ, ਸੈਂਟਰ ਹੁੰਦਾ ਆਪਣਾ, ਉੱਥੋਂ ਤੁਹਾਡੀ ਲਾਈਨਿੰਗ ਹੈ ਜਿਹੜੀ ਦੋਨੋਂ ਕਰੀਜ਼ਾਂ 'ਚੋਂ ਇਕਸਾਰ ਹੋਣੀ ਚਾਹੀਦੀ ਹੈ, ਕੋਈ ਵੱਧ ਘੱਟ ਨਹੀਂ ਕਿਤੋਂ ਹੋਣਾ ਚਾਹੀਦਾ। ਫਿਰ ਉਸੇ ਤਰ੍ਹਾਂ ਆਪਾਂ ਨੂੰ ਦਿੱਕਤ ਆਉਂਦੀ ਹੈ ਸ਼ਰਟ ਦੇ ਵਿੱਚ ਵੀ। ਕਈ ਕਸਟਮਰ ਇਹ ਵੀ ਕਹਿੰਦੇ ਨੇ ਜੀ ਵੀ ਲਾਈਨਿੰਗ ਥੋੜ੍ਹੀ ਜਿਹੀ ਲੂਜ਼ ਰੱਖ ਕੇ ਲਾਇਓ, ਉਹਦਾ ਤਰੀਕਾ ਹੋਰ ਹੈ, ਪਰ ਜਦੋਂ ਆਪਾਂ ਸਹੀ ਕਟਿੰਗ ਕਰਦੇ ਹਾਂ ਫਿਰ ਕੋਈ ਖਿੱਚ ਨਹੀਂ ਮਾਰਦੀ ਜੀ ਲਾਈਨਿੰਗ। ਇਹ ਆਪਾਂ ਪ੍ਰੋਪਰ ਬਿਲਕੁਲ ਬਰਾਬਰ ਦੀ ਕਟਿੰਗ ਕਰਾਂਗੇ। ਤੁਹਾਨੂੰ ਉਹ ਵੀ ਕਦੇ ਦੱਸਾਂਗੇ ਵੀ ਜਿਹੜਾ ਕਸਟਮਰ ਇਹ ਕਹਿੰਦਾ ਗਾ ਵੀ ਲੂਜ਼ ਰੱਖ ਕੇ ਲਾਇਓ ਥੋੜ੍ਹੀ ਜਿਹੀ, ਉਹਦੇ ਲਈ ਵੀ ਇੱਕ ਹੈਗਾ ਤਰੀਕਾ, ਆਪਾਂ ਉਸ ਤਰੀਕੇ ਨਾਲ ਵੀ ਕਟਿੰਗ ਕਰਾਂਗੇ। ਦੇਖੋ, ਇਹ ਪਤਲਾ ਹੀ ਨਾਪ ਹੈ ਜੀ, ਜ਼ਿਆਦਾ ਭਾਰੀ ਨਹੀਂ ਹੈਗਾ। ਇਹਦੀ ਆਪਾਂ 6.5 ਇੰਚ ਮੋਢਾ ਰੱਖਾਂਗੇ, ਇਹਦਾ 6 ਇੰਚ ਰਹਿ ਜੂਗਾ, ਅੱਧਾ ਇੰਚ ਉੱਪਰੋਂ ਸਿਲਾਈ 'ਚ ਲੰਘ ਜੂਗਾ। ਇਹਦਾ ਆਪਾਂ 7.5 'ਤੇ ਕਮਰ ਰੱਖੀ ਹੈ, ਨੀਚੋਂ 8 ਇੰਚ 'ਤੇ ਆਪਾਂ ਰੱਖਿਆ ਹਿੱਪ ਦਾ ਨਿਸ਼ਾਨ, ਟੋਟਲ 15.5 ਇੰਚ 'ਤੇ ਰੱਖਿਆ ਜੀ। ਤੁਸੀਂ 15 ਇੰਚ ਤੋਂ ਇਹ ਜਿਹੜਾ ਹਿੱਪ ਦਾ ਨਿਸ਼ਾਨ ਹੈ ਇਹ ਸਟਾਰਟ ਹੋ ਜਾਂਦਾ। ਇਹ ਜਿਵੇਂ ਭਾਰੀ ਪਤਲੇ ਨਾਪ ਦੇ ਅਕੋਰਡਿੰਗ ਰੱਖਿਆ ਜਾਂਦਾ ਗਾ। ਆਪਾਂ ਨੇ ਦੇਖੋ ਇੱਕ ਲਾਈਨ ਨੀਚੇ ਸਾਰਿਆਂ 'ਚੋਂ ਨੀਚੇ ਘੇਰ ਦੀ ਲਾਈ ਹੈ, ਉੱਥੋਂ ਆਪਾਂ ਘੇਰ ਫੋਲਡ ਕਰਨਾ, ਫਿਰ ਆਪਾਂ ਹਿੱਪ ਦੀ ਲਾਈ ਹੈ, ਫਿਰ ਕਮਰ ਦੀ ਲਾਈ ਹੈ, ਇਹ ਮੋਢਿਆਂ ਦੀ ਹੋ ਗਈ ਤੀਸਰੀ। ਇਹ ਦੇਖੋ, ਹੁਣ ਆਪਾਂ ਪਲੇਟ ਦਾ ਲਾ ਲੈਣਾ ਨਿਸ਼ਾਨ। 10.5 'ਤੇ ਪਲੇਟਾਂ ਨੇ ਇਹਨਾਂ ਦੀਆਂ, ਆਪਾਂ 11 'ਤੇ ਲਾਵਾਂਗੇ, ਅੱਧਾ ਇੰਚ ਉੱਪਰ ਸਿਲਾਈ 'ਚ ਲੰਘ ਜਾਂਦਾ। ਇਹ 7 ਇੰਚ ਲੰਬਾਈ ਰੱਖੀ ਹੈ ਜੀ ਪਲੇਟਾਂ ਦੀ। 6 ਇੰਚ ਜੇ ਜ਼ਿਆਦਾ ਪਤਲਾ ਨਾਪ ਹੈ ਤਾਂ ਰੱਖ ਸਕਦੇ ਹਾਂ, ਜਿਵੇਂ ਇਹ 6.5 ਇੰਚ 'ਤੇ ਮੈਂ ਰੱਖਦੀ ਹਾਂ ਜੀ। 3 ਇੰਚ ਤੋਂ ਵੀ ਇਹਦਾ ਹਾਫ ਕਰ ਲਿਆ ਆਪਾਂ ਨੇ, 3 ਇੰਚ ਤੋਂ ਥੋੜ੍ਹਾ ਜਿਹਾ ਉੱਪਰ ਜਗ੍ਹਾ 'ਤੇ ਨਿਸ਼ਾਨ ਲਾਉਣੇ ਨੇ ਤੁਸੀਂ। ਜਿਹੜਾ ਆਪਾਂ ਤੁਹਾਨੂੰ ਇਹ ਦੱਸ ਰਹੇ ਹਾਂ ਜੀ, ਜਿਵੇਂ ਹੁਣ ਦੇਖੋ ਤੀਰਾ ਆ ਗਿਆ, ਉਹਨਾਂ ਦਾ ਤੀਰਾ 11.5 ਗਾ, ਆਪਾਂ 5.75 'ਤੇ ਨਿਸ਼ਾਨ ਲਾਉਣੇ ਨੇ। ਥੋੜ੍ਹੀ ਜਿਹੀ ਜਿਹੜਾ ਇਹ ਮੋਢੇ ਵਾਲਾ ਨਿਸ਼ਾਨ ਹੈ, ਥੋੜ੍ਹਾ ਜਿਹਾ ਅੱਧਾ ਕੁ ਇੰਚ ਤੁਸੀਂ ਅੰਦਰ ਨੂੰ ਰੱਖ ਕੇ ਲਾਉਣਾ ਗਾ, ਬਾਹਰ ਨੂੰ ਨਹੀਂ ਵੀ ਸਿੱਧਾ ਵੀ ਲਾ ਸਕਦੇ ਹੋ, ਪਰ ਨਹੀਂ ਵੀ ਇਹਦੇ ਨਾਲ ਇਹ ਝੋਲ ਨਹੀਂ ਆਉਂਦਾ ਆਪਣੇ ਮੋਢੇ ਦੇ ਵਿੱਚ। ਇਹ ਆਪਾਂ ਹੁਣ ਇੱਥੋਂ ਇਹਨਾਂ ਦੀ ਫਿਟਿੰਗ ਦਾ ਨਿਸ਼ਾਨ ਲਾਤਾ ਜੀ, ਉੱਪਰੋਂ ਇਹਨਾਂ ਦੀ 17.5 ਅਤੇ ਨੀਚੋਂ ਇਹਨਾਂ ਦਾ ਹੈਗਾ ਜੀ 15, ਪਰ 15 ਦੇ ਵਿੱਚ ਆਪਾਂ ਪਲੇਟਾਂ ਦਾ ਮਾਰਜਨ ਰੱਖ ਕੇ ਇਹਨੂੰ ਮੈਂ 16 'ਤੇ ਨਿਸ਼ਾਨ ਲਾਇਆ। ਇਹ ਨੀਚੋਂ ਇਹਨਾਂ ਦਾ ਜਿਹੜੀ ਹਿੱਪ ਹੈ ਇਹ 18, ਇਹ ਮੈਂ 9 'ਤੇ ਲਾਇਆ ਅਤੇ ਸਾਰਿਆਂ 'ਚੋਂ ਨੀਚੇ ਘੇਰ ਆ ਗਿਆ ਜੀ, ਘੇਰ ਹੈ ਇਹਨਾਂ ਦਾ 19, ਆਪਾਂ 9.5 'ਤੇ ਨਿਸ਼ਾਨ ਲਾ ਲਿਆ। ਇਹ ਦੇਖੋ, ਹੁਣ ਆਪਾਂ ਇਹਦੇ ਨਾਲ ਜਿਹੜਾ ਫੱਟਾ ਗਾ, ਇਹਦੇ ਨਾਲ ਆਪਾਂ ਸ਼ੇਪ ਦੇ ਦਾਂਗੇ ਜੀ, ਜਿਹੜੀ ਆਪਣੀ ਫਿਟਿੰਗ ਦੀ ਹੈ, ਤੇ ਨੀਚੋਂ ਆਪਾਂ ਘੇਰ ਤੋਂ ਉੱਥੋਂ ਵੀ ਸ਼ੇਪ ਦੇ ਦਾਂਗੇ। ਹੁਣ ਜੇਕਰ ਤੁਹਾਨੂੰ ਵੀ ਮਾਰਜਨ ਦੀ ਗੱਲ ਦੱਸੀਏ, ਜਿਹੜਾ ਸਾਈਡਾਂ 'ਤੇ ਆਪਾਂ ਮਾਰਜਨ ਰੱਖਦੇ ਹਾਂ, ਇਹ ਆਪਾਂ ਦੇਖੋ ਪਲੇਟਾਂ ਦੇ ਨਿਸ਼ਾਨ ਲਾਏ ਨੇ। ਪਲੇਟਾਂ ਦੇ ਨਿਸ਼ਾਨ ਮੈਂ ਤੁਹਾਨੂੰ ਪਹਿਲਾਂ ਵੀ ਦੱਸੇ ਹੋਏ ਨੇ ਵੀ ਕਿਵੇਂ ਲਾਉਣੇ ਨੇ। ਇਹ ਦੇਖੋ, ਜਿਹੜਾ ਇਹ ਬਾਕਸ ਬਣਦਾ, ਇਹ ਤੋਂ ਥੋੜ੍ਹਾ ਜਿਹਾ ਨੀਚੇ ਰੱਖ ਕੇ, ਜੇਕਰ ਭਾਰੀ ਨਾਪ ਹੈ ਥੋੜ੍ਹਾ ਜਿਹਾ ਨੀਚੇ ਰੱਖ ਕੇ ਲਾ ਦਿਓ, ਜੇਕਰ ਪਤਲਾ ਨਾਪ ਹੈ ਤਾਂ ਬਾਕਸ ਦੇ ਬਿਲਕੁਲ ਵਿਚਕਾਰ ਤੋਂ ਲਾ ਦਿਓ। ਇਹ ਆਪਾਂ ਸ਼ੇਪ ਦੇਣੀ ਹੈ ਜੀ ਮੋਢੇ ਦੀ। ਇਹ ਆਪਣੇ ਸਾਰੇ ਨਿਸ਼ਾਨ ਲੱਗ ਚੁੱਕੇ ਨੇ। ਹੁਣ ਆਪਾਂ ਮਾਰਜਨ ਦੀ ਗੱਲ ਕਰਦੇ ਹਾਂ ਵੀ ਕਿੰਨਾ ਮਾਰਜਨ ਰੱਖੀਏ। ਹੁਣ ਤੁਹਾਡੇ ਸਵਾਲ ਬਹੁਤ ਹੋਣਗੇ ਜੀ ਵੀ ਜਿਵੇਂ ਗਲਾ ਪਿੱਛੇ ਕਿਉਂ ਜਾਂਦਾ ਜਾਂ ਕਿਵੇਂ। ਇਹ ਸਾਰੀ ਆਪਾਂ ਟ੍ਰਿਕ ਕਟਿੰਗ ਦੇ ਵਿੱਚ ਅਪਣਾਉਣੀ ਹੈ। ਇਹ ਤੁਹਾਨੂੰ ਕਿਉਂਕਿ ਇੱਕ ਵੀਡੀਓ 'ਚ ਆਪਾਂ ਸਾਰੀਆਂ ਗੱਲਾਂ ਨਹੀਂ ਦੱਸ ਸਕਦੇ ਜੀ, ਆਪਾਂ ਇਹਦੇ ਲਈ ਅਲੱਗ-ਅਲੱਗ ਵੀਡੀਓ ਬਣਾਵਾਂਗੇ। ਆਪਾਂ ਜਿਹੜਾ ਨਾਪ ਹੈ ਉਹ ਆਪਾਂ ਲਿਖ ਲੈਣਾ ਇੱਥੇ। ਇਹ ਦੇਖੋ, 19, 18, 15 ਤੇ 17.5, ਇਹਦੀ ਫਿਟਿੰਗ ਇਹ ਹੈ ਜੀ। ਤੇ ਇਹ ਮੋਢਾ ਹੋ ਗਿਆ। ਬੈਕ ਦੀ ਕਟਿੰਗ ਆਪਾਂ ਐਵੇਂ ਕਰਨੀ ਹੈ, ਨਿਸ਼ਾਨ ਲੱਗੇ ਹੋਏ ਨੇ। ਫਰੰਟ ਦੀ ਇਹ ਹੈ, ਦੋਨੋਂ ਨਿਸ਼ਾਨ ਮੇਰੇ ਲਾਏ ਹੋਏ ਨੇ ਜੀ। ਆਪਾਂ ਨੀਚੇ ਜਿਹੜਾ ਥੋੜ੍ਹਾ ਬਹੁਤਾ ਕੱਪੜਾ ਐਕਸਟਰਾ ਹੁੰਦਾ ਉਹ ਸੈੱਟ ਸਾਫ਼ ਕਰ ਦਾਂਗੇ। ਹੁਣ ਜੇਕਰ ਤੁਹਾਨੂੰ ਇਹ ਮਾਰਜਨ ਦੱਸੀਏ ਤਾਂ ਇਹ ਤੁਸੀਂ 1.5 ਤੋਂ 2 ਤੱਕ ਇੰਚ ਤੱਕ ਮਾਰਜਨ ਰੱਖ ਸਕਦੇ ਹੋ, ਵੀ ਉਹ ਤੁਹਾਡੇ ਆਪਦੇ ਹਿਸਾਬ ਨਾਲ ਹੈ। ਜੇਕਰ ਚੌਕ ਵੀ ਤੁਸੀਂ ਜ਼ਿਆਦਾ ਚੌੜੇ ਫੋਲਡ ਕਰਨੇ ਨੇ ਜਾਂ ਪਾਈਪਿੰਗ ਲਾਉਣੀ ਹੈ ਤਾਂ ਤੁਸੀਂ 2 ਇੰਚ ਰੱਖ ਸਕਦੇ ਹੋ। ਜੇਕਰ ਨੋਰਮਲ ਫੋਲਡ ਕਰਨੇ ਨੇ ਤਾਂ ਤੁਸੀਂ 1.5 ਇੰਚ ਐਕਸਟਰਾ ਰੱਖ ਸਕਦੇ ਹੋ। ਹੁਣ ਆਪਾਂ ਕਟਿੰਗ ਕਰ ਦਾਂਗੇ ਜੀ। ਹੁਣ ਆਪਾਂ ਇੱਥੇ ਕੱਟ ਲਾ ਦਾਂਗੇ ਜਿੱਥੋਂ ਜਿੱਥੋਂ ਆਪਾਂ ਨੇ ਫੋਲਡ ਕਰਨਾ ਜਾਂ ਜਿਹੜੇ ਆਪਣੇ ਮੇਨ ਪੁਆਇੰਟ ਨੇ। ਇਹ ਮੈਂ ਹਿੱਪ ਦਾ ਲਾਇਆ, ਕਮਰ ਦਾ ਲਾਇਆ, ਪਲੇਟ ਦਾ ਲਾਇਆ ਤੇ ਇੱਧਰੋਂ ਆਪਾਂ ਕਟਿੰਗ ਕਰ ਦਾਂਗੇ ਜੀ। ਇਹ ਕੱਟਾਂ ਦੇ ਹਿਸਾਬ ਨਾਲ ਹੀ ਨਹੀਂ ਆਪਣਾ ਬੈਕ 'ਤੇ ਜਾਂਦਾ। ਇਹ ਵੀ ਮੈਂ ਤੁਹਾਡੇ ਨਾਲ ਕਦੇ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ ਵੀ ਜਿਹੜੇ ਇਹ ਕੱਟ ਨੇ ਇਹਨਾਂ ਦਾ ਫਾਇਦਾ ਕੀ ਹੈ, ਤੇ ਜਿਹੜੀ ਆਪਣਾ ਪੱਲਾ ਆਪਾਂ ਸੋਚ ਕਹਿ ਦਿੰਦੇ ਹਾਂ ਵੀ ਪਿੱਛੇ ਨੂੰ ਜਾਂਦਾ ਗਾ ਫਰੰਟ ਪੱਲਾ, ਉਹ ਵੀ ਕਿਉਂ, ਵੀ ਕਿਵੇਂ ਠੀਕ ਕਰੀਏ। ਇਹ ਸਾਰਾ ਇਸ ਕੱਟਾਂ ਦੇ ਕਾਰਨ ਹੀ ਹੈ ਜੀ, ਜਦੋਂ ਜਿਹੜਾ ਆਪਣਾ ਪੱਲਾ ਸਹੀ ਰੱਖਿਆ ਜਾਂਦਾ ਗਾ। ਇਹ ਮੈਂ ਕਦੇ ਵੀ ਮੋਢਾ ਵੱਡਾ ਛੋਟਾ ਨਹੀਂ ਬੈਕ ਫਰੰਟ ਪੱਲਾ ਕਰਿਆ, ਇਹ ਐਟੋਮੈਟਿਕ ਹੀ ਵੱਡਾ ਛੋਟਾ ਹੋ ਜਾਂਦਾ ਜੀ। ਪਲੇਟਾਂ ਦੀ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤੀ ਹੈ ਵੀ ਜਿਹੜੇ ਆਪਾਂ ਜਿਹੜੇ ਸਾਈਡ ਵੀ ਸਾਈਡਾਂ 'ਤੇ ਪਲੇਟਾਂ ਪਾਉਂਦੇ ਆ ਵੀ ਇਹਦਾ ਕਿੰਨਾ ਮਾਰਜਨ ਕਿੱਧਰੋਂ ਰੱਖੀਏ, ਇਹ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਆਪਾਂ ਇਹ ਨਿਸ਼ਾਨ ਲਾ ਲੈਣੇ ਨੇ ਜੀ। ਬਾਕੀ ਆਪਾਂ ਸਾਰੇ ਪੱਲਿਆਂ 'ਤੇ ਚਾਰ ਵੀ ਜਿਹੜੇ ਪਲੇਟਾਂ ਦੇ ਨਿਸ਼ਾਨ ਨੇ ਉਹ ਲਾ ਦਾਂਗੇ। ਇੱਥੋਂ ਫਰੰਟ ਇਹਨਾਂ ਦਾ ਹੈਗਾ ਜੀ 7, ਬੈਕ 6.5, ਉਸ ਹਿਸਾਬ ਨਾਲ ਆਪਾਂ ਇਹ ਰੱਖ ਲਾਂਗੇ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਜੀ ਹੁਣ ਆਪਾਂ ਸ਼ਰਟ ਦਾ ਕੱਪੜਾ ਕਿਵੇਂ ਵੀ ਕਟਿੰਗ ਕਰੀਏ। ਹੁਣ ਕੱਲ੍ਹ ਦੀ ਵੀਡੀਓ ਤੱਕ ਤੁਹਾਨੂੰ ਵੇਟ ਕਰਨਾ ਪਊ। ਧੰਨਵਾਦ ਜੀ।